ਅ, ਜਦੋਂ ਤੋਂ ਪਹਿਲਾ ਸਿੱਕਾ ਬਣਿਆ ਸੀ ਮੌਰਿਆ ਕਾਲ ਤੋਂ, ਯਾਨੀ ਛੇ ਸੈਂਚੁਰੀ B C, ਲਗਭਗ ਸਤਾਈ ਸੌ ਸਾਲ ਪਹਿਲਾਂ, ਸਤਾਈ ਸੌ ਸਾਲ ਤੋਂ ਲੈ ਕੇ ਜਿੰਨੇ ਵੀ ਰਾਜੇ, ਮਹਾਰਾਜੇ, ਨਵਾਬ, ਸੁਲਤਾਨ ਤੇ ਜਿੰਨੀਆਂ ਵੀ ਰਿਆਸਤਾਂ ਸੀ, ਉਹਨਾਂ ਦੇ ਇੱਥੇ ਸਿੱਕੇ ਮਤਲਬ ਡਿਸਪਲੇ ਕੀਤੇ ਨੇ। ਇੱਥੇ ਸਿੱਕੇ ਲੱਗੇ ਨੇ। ਇਹ ਚੋਲਾ ਰਾਜ ਦੇ ਸਿੱਕੇ ਨੇ, ਇਹ ਦਸਵੀਂ ਸਦੀ ਦੇ। ਇਹ ਇੰਡੋ ਸੈਨੀਅਨ ਨੇ, ਮਤਲਬ ਸੱਤਵੀਂ ਸਦੀ ਦੇ। ਤੇ ਉਸ ਤੋਂ ਬਿਨਾ ਅਲਾਊਦੀਨ ਖਿਲਜੀ ਦੇ ਸਿੱਕੇ ਨੇ, ਸਿਕੰਦਰ ਲੋਧੀ ਦੇ ਸਿੱਕੇ ਨੇ। ਮੈਨੂੰ ਬੱਤੀ ਸਾਲ ਹੋ ਗਏ ਕਲੈਕਸ਼ਨ ਕਰਦਿਆਂ ਨੂੰ ਤੇ ਮੇਰੇ ਕੋਲੇ ਲਗਭਗ ਅਠਾਰਾਂ ਹਜ਼ਾਰ ਸਿੱਕੇ ਦੀ ਕਲੈਕਸ਼ਨ ਆ ਜੀ, ਤੇ ਲਗਭਗ ਢਾਈ ਕੁਇੰਟਲ ਸਿੱਕਾ ਮੇਰੇ ਕੋਲ ਰਾਜੇ ਮਹਾਰਾਜਿਆਂ ਦਾ ਐਕਸਟਰਾ ਪਿਆ ਜੀ। ਤੇ ਨੇ ਮੈਂ ਆਪਣੀ ਪੂਰੀ ਜ਼ਿੰਦਗੀ ਦੀ ਜਿਹੜੀ ਜਿੰਨੀ ਵੀ ਮੇਰੀ ਕਮਾਈ ਆ, ਉਹ ਮੈਂ ਸਾਰੀ ਕਲੈਕਸ਼ਨ ਕਰਨ ਤੇ ਲਾਈ ਹੋਈ ਹੈ ਜੀ। ਇਹ ਸਿੱਖ ਰਾਜ ਦੇ ਸਿੱਕੇ ਨੇ, ਜਿਨ੍ਹਾਂ ਨੂੰ ਆਪਾਂ ਮਤਲਬ ਨਾਨਕਸ਼ਾਹੀ ਸਿੱਕੇ ਕਹਿੰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਸਿੱਕੇ ਨੇ। ਇਹਦੇ ਉੱਪਰ ਜਿਹੜੀ ਇਬਾਰਤ ਲਿਖੀ ਹੁੰਦੀ ਆ, ਉਹ ਲਿਖਿਆ ਹੁੰਦਾ ਅਕਾਲ ਸਹਾਇ ਗੁਰੂ ਨਾਨਕ ਜੀ, ਤੇ ਦੂਜੇ ਪਾਸੇ ਲਿਖਿਆ ਹੁੰਦਾ ਯਰਬ ਸ਼੍ਰੀ ਅੰਮ੍ਰਿਤਸਰ ਜੀ। ਜਿਹਦੇ ਜਿਹਦੇ ਵੀ ਰਾਜਿਆਂ ਨੇ ਸ- ਮਤਲਬ ਆਪਣੇ ਸਿੱਕੇ ਚਲਾਏ, ਉਹ ਸਾਰੇ ਸਿੱਕੇ ਆਪਣੇ ਇੱਥੇ ਡਿਸਪਲੇ ਕੀਤੇ ਹੋਏ ਨੇ ਜੀ। ਇਹ ਹੱਥ ਲਿਖਤ ਜਿਹੜੇ ਗ੍ਰੰਥ ਨੇ, ਇਹ ਅ, ਪੰਜ ਗ੍ਰੰਥੀ ਪੋਥੀ ਆ ਜੀ। ਇਹ ਅ, ਅਕਾਲ ਉਸਤਤ ਹੈਗੀ ਹੈ ਜੀ। ਉਸ ਤੋਂ ਬਾਅਦ ਜਾਪ ਸਾਹਿਬ ਦੇ ਗੁਟਕਾ ਸਾਹਿਬ ਨੇ ਇਹ।